ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਅੱਜ ਆਪਾਂ ਬਣਾਵਾਂਗੇ ਸੱਤੂ। ਸੱਤੂ ਕਿੱਦਾਂ ਬਣਦਾ? ਇਹ ਭੁੰਨੇ ਹੋਏ ਛੋਲਿਆਂ ਦਾ ਪੈਕਟ ਮਿਲ ਜਾਂਦਾ। ਭੁੰਨੇ ਹੋਏ ਛੋਲਿਆਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਕੇ ਪੀਸ ਲਵਾਂਗੇ ਤੇ ਤਿਆਰ ਹੋ ਜਾਏਗਾ ਆਪਣਾ ਸੱਤੂ। ਤੇ ਸੱਤੂ ਦੇ ਆਪਾਂ ਡਰਿੰਕ ਬਣਾਵਾਂਗੇ। ਫਾਈਨ ਜਿਹਾ ਪਾਊਡਰ ਬਣਾ ਲੈਣਾ ਇਹਦਾ ਤੁਸੀਂ। ਤੇ ਆਪਾਂ ਇਹਦਾ ਹੁਣ ਡਰਿੰਕ ਬਣਾਵਾਂਗੇ। 2 ਚਮਚ ਸੱਤੂ ਪਾਊਡਰ ਦੇ ਲੈ ਲਵਾਂਗੇ, ਇੱਕ ਗਲਾਸ ਦੇ ਵਿੱਚ ਪਾਵਾਂਗੇ। ਇਹਦੇ ਵਿੱਚ ਆਪਾਂ ਹੁਣ ਠੰਡਾ ਪਾਣੀ ਪਾਵਾਂਗੇ। ਠੰਡਾ ਪਾਣੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਜੋ ਇਹਦੇ ਵਿੱਚ ਕੋਈ ਲੰਪਸ ਨਾ ਰਹਿਣ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਕਾਲਾ ਨਮਕ, ਜਿਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਕੱਟ ਕੇ ਪਾਵਾਂਗੇ, ਇਹਦੇ ਨਾਲ ਟੇਸਟ ਵਧੀਆ ਹੋ ਜਾਂਦਾ। ਨਿੰਬੂ ਗਰਮੀਆਂ ਦੇ ਵਿੱਚ ਜ਼ਰੂਰ ਪੀਣਾ ਚਾਹੀਦਾ। ਇਹਦੇ ਬੀਜ ਕੱਢ ਲਾਂਗੇ। ਬੀਜ ਕੱਢਣ ਤੋਂ ਬਾਅਦ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਨਿਚੋੜ ਦਾਂਗੇ। ਸੱਤੂ ਹੈਲਥ ਲਈ ਬਹੁਤ ਵਧੀਆ ਹੁੰਦਾ। ਇਹਦੇ ਵਿੱਚ ਫਾਈਬਰ ਪਾਇਆ ਜਾਂਦਾ, ਮੈਗਨੀਸ਼ੀਅਮ ਪਾਇਆ ਜਾਂਦਾ, ਆਇਰਨ ਪਾਇਆ ਜਾਂਦਾ, ਜਿਹਦੇ ਨਾਲ ਜਿਨ੍ਹਾਂ ਨੂੰ ਵੀ ਖੂਨ ਦੀ ਕਮੀ ਹੋਵੇ, ਖੂਨ ਦੀ ਕਮੀ ਪੂਰੀ ਹੋ ਜਾਂਦੀ ਹੈ। ਗਰਮੀਆਂ ਦੇ ਵਿੱਚ ਇਸ ਡਰਿੰਕ ਨੂੰ ਜ਼ਰੂਰ ਪੀਣਾ ਚਾਹੀਦਾ, ਐਨਰਜੀ ਦਾ ਸੋਰਸ ਹੈ ਇਹ। ਇਹਦੇ ਵਿੱਚ ਆਪਾਂ ਹੁਣ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਠੰਡਕ ਲਈ ਇਹਦੇ ਵਿੱਚ ਪੁਦੀਨੇ ਦੇ ਪੱਤੇ ਪਾਵਾਂਗੇ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਜਿਨ੍ਹਾਂ ਨੇ ਗਾੜਾ ਪੀਣਾ ਉਹ ਜ਼ਿਆਦਾ ਵੀ ਪਾ ਸਕਦੇ ਨੇ ਸੱਤੂ, ਜਿਨ੍ਹਾਂ ਨੇ ਪਤਲਾ ਪੀਣਾ ਉਹ ਘੱਟ ਪਾ ਸਕਦੇ ਨੇ। ਤੇ ਇਹ ਹੋ ਗਈ ਨਮਕ ਵਾਲੇ ਸੱਤੂ ਦੀ ਡਰਿੰਕ। ਅਗਲੀ ਡਰਿੰਕ ਆਪਾਂ ਮਿੱਠੇ ਵਾਲੀ ਬਣਾਉਂਦੇ ਆ। ਬਹੁਤ ਟੇਸਟੀ ਬਣਿਆ ਸੀ, ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਦੂਸਰਾ ਗਲਾਸ ਲਵਾਂਗੇ, ਇਹਦੇ ਵਿੱਚ ਆਪਾਂ 2 ਚਮਚੇ ਸੱਤੂ ਪਾਊਡਰ ਦੇ ਪਾਵਾਂਗੇ ਤੇ ਦੂਸਰਾ ਇਹਦੇ ਵਿੱਚ ਆਪਾਂ ਰੋਜ਼ ਸਿਰਪ ਪਾਵਾਂਗੇ 3 ਤੋਂ 4 ਚਮਚ। ਇਹਦੇ ਵਿੱਚ ਤੁਸੀਂ ਸ਼ਹਿਦ ਵੀ ਪਾ ਸਕਦੇ ਹੋ, ਬੂਰਾ ਖੰਡ ਵੀ ਪਾ ਸਕਦੇ ਹੋ। ਆਪਣੇ ਟੇਸਟ ਦੇ ਅਕੋਰਡਿੰਗ ਜੋ ਤੁਸੀਂ ਪਾਉਣਾ ਪ੍ਰੈਫਰ ਕਰੋ, ਉਹ ਤੁਸੀਂ ਪਾ ਸਕਦੇ ਹੋ। ਇਹਦੇ 'ਚ ਪਾਣੀ ਪਾਵਾਂਗੇ ਠੰਡਾ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਟੇਸਟ ਲਈ ਅੱਧਾ ਨਿੰਬੂ ਕੱਟ ਕੇ ਪਾਵਾਂਗੇ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਦੇ ਵਿੱਚ ਇਹ ਡਰਿੰਕ ਜ਼ਰੂਰ ਟਰਾਈ ਕਰਨੇ ਚਾਹੀਦੇ ਹੈ। ਨਿੰਬੂ ਨਾਲ ਵੀ ਟੇਸਟ ਵਧੀਆ ਆ ਜਾਂਦਾ।
ਮੈਂ Charanjit Kitchen ਤੇ ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ Facebook ਦੇ ਪੇਜ ਤੋਂ। ਜੇ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੈ, ਕੋਈ ਫਾਇਦੇਮੰਦ ਲੱਗਦੀ ਹੈ, ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰ ਲੈਣਾ। ਦੋਨੋਂ ਹੀ ਸੱਤੂ ਡਰਿੰਕ ਬਹੁਤ ਟੇਸਟੀ ਬਣੇ ਸੀ। ਬਾਹਰ ਵਾਲੇ ਐਨਰਜੀ ਡਰਿੰਕ ਨਾਲੋਂ ਘਰ ਹੀ ਹੈਲਦੀ ਤਰੀਕੇ ਨਾਲ ਬਣਾ ਕੇ ਡਰਿੰਕ ਜ਼ਰੂਰ ਪੀਓ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਕੋਈ ਰੈਸਪੀ ਲੈ ਕੇ। ਧੰਨਵਾਦ ਜੀ।